ਇਹ ਤੇ ਬਸ ਇੱਕ ਨਿਆਣਪੁਣੇ ਦੇ ਵਿੱਚ ਗਲਤੀ ਹੋਈ, ਮੈਂ ਮੰਨਦਾ।
ਲਓ ਜੀ, ਪਹਿਲਾਂ ਰਿਕਾਰਡਿੰਗ ਸੁਣ ਲਓ ਸਾਰੇ ਭਰਾ ਚੰਗੀ ਤਰ੍ਹਾਂ।
ਜੱਟਾ, ਦਿਮਾਗ ਚੋਂ ਇੱਕ ਗੱਲ ਹੋਰ ਕੱਢਦੀ ਵੀ ਤੈਨੂੰ ਬਖਸ਼ਤਾ, ਤੈਨੂੰ ਮਾਰਨਾ।
ਜੀ ਕੰਮ ਕੀ ਕਰਦੇ ਹੋ?
ਮੈਨੂੰ ਭਾਵੇਂ ਚੰਗਾ ਲੱਗਾ ਨਾ, ਸਾਰਾ ਕੁਝ ਝੂਠ ਬੋਲ ਕੇ ਕੀਤਾ, ਠੀਕ ਆ?
ਜੀ ਕੰਮ ਕੀ ਕਰਦੇ ਹੋ ਤੁਸੀਂ?
ਕਾਕਾ ਜੀ ਦੇ ਕੰਮ ਨਾ ਪੁੱਛੋ ਜੀ ਤੁਸੀਂ, ਇਹ ਤਾਂ ਜੀ ਧਰਤੀ ਤੇ ਭਾਰ ਬਰਾਬਰ ਕਰਨ ਆਏ ਨੇ। ਜਿੱਧਰ ਘੱਟ ਲੱਗਦਾਗਾ ਨਾ, ਉਧਰ ਨੂੰ ਚੱਲ ਜਾਂਦੇ ਨੇ। ਅੱਜ ਅਲਾਂਟੇ ਮਾਲ ਵਾਲੀ ਸਾਈਡ ਉੱਪਰ ਚੱਕੀ ਗਈ ਸੀ, ਤਾਂ ਕਰਕੇ ਚੰਡੀਗੜ੍ਹ ਵੱਲ ਆਏ ਸੀ। ਨਾਲੇ ਭਰਾਵਾ ਚਾਂਦੇ ਨਾ ਖਾੜੀ ਕਿਸੇ ਤੋਂ, ਤੂੰ ਜਾਦੂ ਕਰਨ ਕਰਨ ਦੇ ਚੱਕਰਾਂ 'ਚ ਅਗਲੇ ਨੇ ਕਹਿਣਾ ਤੂੰ ਤਾਂ ਆਪ ਟੂਣਾ ਟੱਪਿਆ ਲੱਗਦਾ। ਕਾਕਾ ਜੀ ਦਾ ਠੇਕਾ ਲਿਆ ਹੋਇਆ ਦੁਰਮਟ ਵਾਲੀ ਮਸ਼ੀਨ ਦਾ। ਇੱਕ ਕੰਮ ਕਾਕਾ ਜੀ ਦਾ ਹੋਰ ਬਹੁਤ ਮਸ਼ਹੂਰ ਆ, ਇਹ ਚਾਦਰਾ ਲਾ ਕੇ ਪੱਦ ਮਾਰਦੇ ਨੇ ਤੇ ਬੰਦਾ ਬੇਹੋਸ਼ ਕਰ ਦਿੰਦੇ ਨੇ। ਬਸ ਇਹ ਤਾਂ ਹੋ ਗਿਆ, ਜੇ ਤੁਸੀਂ ਹੋਣਾ ਤਾਂ ਦੱਸ ਦਿਓ।
ਮੇਰਾ ਮਾਇਆ ਕਦੂ ਜਿਆ ਜੱਟ ਮੋਤੀ ਚੂਰ ਦਾ ਲੱਡੂ।
ਦੇਖ ਲਓ ਭਰਾਵੋ, ਮੋਤੀ ਚੂਰ ਦਾ ਲੱਡੂ। ਮੈਨੂੰ ਲੱਗਦਾ ਇਹਨਾਂ ਮੇਰੇ ਸਾਲਿਆਂ ਨੇ ਮੋਤੀ ਚੂਰ ਦੇ ਲੱਡੂਆਂ ਦੀ TRP ਘਟਾ ਦੇਣੀ ਆ।
ਠੀਕ ਹੋ ਮੈਂ ਠੀਕ ਹੋ।
ਉਹ ਬਾਸੀ ਸਾਹਿਬ, MRP ਦੇਖ ਲਾ ਤੈਨੂੰ ਯਾਰ, ਤੈਨੂੰ ਕੀ ਕਹਿੰਦੀ ਪਈ ਆ। ਤੈਨੂੰ ਯਾਰ ਮੈਂ ਕਹਿਣਾ ਇਹਦੇ ਚਾਂ ਤੇ ਲਾ ਤੂੰ ਚਾਂ ਤੇ, ਫੇਰ ਇਹਨੇ ਲੋਟ ਆਉਣਾ। ਜਾਂ ਤੂੰ ਵੀ ਕਹਿ ਦਿਆ ਕਰ ਯਾਰ, ਤੇ ਤੇਰਾ ਮੂੰਹ ਇਹੋ ਜਿਹਾ ਜਿਵੇਂ ਦਾਣਾ ਮੰਡੀ 'ਚ ਪਏ ਗੱਟਿਆਂ ਥੱਲੇ ਚੂਹੀ ਆਈ ਹੁੰਦੀ ਆ। ਨਾਲੇ ਤੂੰ ਵੀ ਤੈਨੂੰ ਯਾਰ ਐਵੇਂ ਕਹੀ ਜਾਂਦੀ ਆ ਮੋਤੀ ਚੂਰ ਦਾ ਲੱਡੂ, ਤੂੰ ਤਾਂ ਛੱਪੜ ਦਾ ਡੱਡੂ ਲੱਗਣ ਡਿਆ।
ਅਬੇ ਸਾਲੇ।
ਇੱਕ ਗੱਲ ਦੇਖੋ ਮਿੱਤਰ ਪਿਆਰਿਓ, ਤੁੰਨੋ ਵਿਚਾਰੇ ਦੀ ਨਿਗਾਹ ਹਜੇ ਵੀ ਪਿਆਜ਼ਾਂ ਵੱਲ ਆ। ਡਿਊਟੀ ਆ ਨਾ ਬੰਦੇ ਦੀ ਪੂਰੀ ਤਾਂ ਫਿਰ ਕਰਨੀ ਉਹ ਪੈਣੀ ਆ। ਤੁੰਨੋ ਦੇ ਮਨ ਦੇ ਖਿਆਲ ਹਜੇ ਵੀ ਕਹਿੰਦੇ ਹੋਣਗੇ, ਜਦੋਂ ਹੀ ਕੈਮਰਾ ਬੰਦ ਹੋ ਗਿਆ ਨਾ, ਜਦੀ ਇਹਨੂੰ ਡਿਊਟੀ ਸੰਭਾ ਦਿੱਤੀ ਜਾਣੀ ਆ। ਇਹ ਆਪਦੀ ਡਿਊਟੀ ਤੇ ਤੇ ਭਾਬੀ ਬਲੋਗਾਂ ਤੇ। ਨਾਲੇ ਜੇ ਤੇਰਾ ਮਾਹੀਆ ਕੱਦੂ ਜਿਹਾ ਨਾ, ਫਿਰ ਧਰ ਲੈਨੇ ਆ ਕਿਸੇ ਦਿਨ।
ਏਦਾਂ ਹੀ ਭੈਣ।
ਉਹ ਇੱਕ ਮਿੰਟ ਜੀ।
ਨਾਲੇ ਜੇ ਆਪਾਂ ਨੂੰ ਲੱਡੂ ਨਾ ਕਹੀਏ, ਲੇਡਾ ਕਹਿ ਲਿਆ ਕਰੀਏ।
ਓਏ, excuse me, please stop it.
ਹੋ ਬਾਸੀ ਦਾ ਗੁੱਸਾ ਕਿਉਂ ਕਰਦੇ ਹੋ? ਪਰ ਇੱਕ ਗੱਲ ਮਿੱਤਰ ਪਿਆਰਿਓ, ਤੁਸੀਂ ਗੌਰ ਕਰਿਓ ਕਦੇ ਵੀ, ਜਿਹੜਾ ਆਪਾਂ ਬੋਰ ਕਰਦੇ ਆ ਨਾ, ਉਹਦੇ ਵਿੱਚ 300 ਫੁੱਟ ਤੇ ਇੱਕ ਜਾਲੀ ਵਾਲਾ ਪੈਪ ਆਉਂਦਾ ਹੁੰਦਾ। ਇਹ ਕੁੜੀ ਆ ਵਾ ਉਹਦੇ ਤੋਂ ਵੀ 2 ਫੁੱਟ ਥੱਲੇ ਲੱਗਿਆ ਹੋਇਆ। ਮੇਰਾ ਸਾਲਾ ਘੂਚੂ ਜਿਹਾ ਪਿੱਛੇ ਕਿਹੜਾ ਸੁਣੀ ਜਾਂਦਾ। ਕਹਿ ਦੇ ਵੀ ਜੇ ਮੈਂ ਲੱਡੂ ਜਿਹਾ ਨਾ।
ਓਏ, ਐਕਸਕਿਊਜ਼।
ਉਹ ਬਾਸੀ ਸਾਹਿਬ, ਸੱਚ ਲੱਡੂ ਜਿਹਾ ਵੀ ਤੂੰ ਕਿਹੜਾ ਰਵੀਨਾ ਟੰਡਨ ਦੀ ਨਿੱਕੀ ਭੈਣ ਆ?
ਇਹ ਤੇ ਬਸ ਇੱਕ ਨਿਆਣਪੁਣੇ ਦੇ ਵਿੱਚ ਗਲਤੀ ਹੋਈ, ਮੈਂ ਮੰਨਦਾ। ਉਸ ਸਮੇਂ ਇੱਕ ਨਿਆਣਪ ਸੀਗੀ। ਦੇਖੋ, ਇੱਕ ਲਵ ਮੈਰਿਜ ਹੋਈ ਆ, ਬੰਦੇ ਨੂੰ ਹੋ ਗਿਆ ਜੋ ਹੋ ਗਿਆ, ਮੈਂ ਕੀ ਉਹਨੂੰ ਐਕਸਪਲੇਨ ਕਰਾਂ ਜੋ ਮੈਂ ਮੰਨਦਾ ਕਿ ਬੜੀ ਉਸ ਲਈ ਮੈਂ ਕਾਫੀ ਗਿਲਟ ਵੀ ਫੀਲ ਕਰਦਾ, ਬਟ ਜੈਨੂਅਨਲੀ ਇਹਨਾਂ ਚੀਜ਼ਾਂ ਦਾ ਫੋਨ ਤੋਂ ਪਰਹੇਜ਼ ਰੱਖਣਾ। ਮੇਰੇ ਨਾਲ ਐਡੀ ਵੱਡੀ ਟ੍ਰੈਜੇਡੀ ਹੋਈ ਹੈ, ਐਗਜ਼ਾਮਪਲ ਤੁਹਾਡੇ ਸਾਹਮਣੇ ਹੀ ਹੈ।
ਮੇਰੀ ਅਪੀਲ ਹੈ, ਤੁਹਾਡੇ ਨਾਲ ਵੀ ਹੋ ਸਕਦਾ। ਕਿ ਮਰਨ ਤੱਕ ਗੱਲਾਂ ਚੱਲ
ਮੈਂ ਇਸ ਮਾਮਲੇ 'ਚ ਵੀ ਤੁਹਾਡੇ ਸਾਹਮਣੇ ਇੱਕ ਐਗਜ਼ਾਮਪਲ ਹਾਂ, ਤੁਸੀਂ ਮੇਰੇ ਵੱਲ ਦੇਖ ਕੇ ਸਿੱਖ ਲਓ।
ਚੱਲ ਕੋਈ ਨਹੀਂ ਯਾਰ, ਅਸੀਂ ਮੰਨ ਲਿਆ ਵੀ ਨਿਆਣਪੁਣੇ 'ਚ ਗਲਤੀ ਹੋ ਗਈ। ਮੈਂ ਕਹਿੰਦਾ ਇੱਕ ਨਿਆਣਪੁਣੇ 'ਚ ਹੋਰ ਕਰ ਦੋ, ਭੁਲਾ ਦੋ। ਉਦੋਂ ਤਾਂ ਉੱਤੇ ਖੜਾ ਕਰਦਾ ਸੀ, ਗੋਪੀ ਕੀ ਕਰਦਾ ਪਿਆ ਪੁੱਤ? ਉਦੋਂ ਤਾਂ ਬੜੇ ਨਜ਼ਾਰੇ 'ਚ ਕਹਿੰਦਾ ਸੀ, ਹਜੇ ਤੂੰ ਆਪਦੇ ਆਪ ਨੂੰ ਨਿਆਣਾ ਦੱਸਦਾ। ਰਾਮ ਪਿਆਰੀ ਤੇ ਦੇਖੀ ਚਾਰ ਪੰਜ ਚਿੱਟੇ ਧੌਲੇ ਆ ਗਏ ਹੋਣਗੇ ਤੇਰੇ। ਨਾਲੇ ਜੇ ਤੁਸੀਂ ਨਿਆਣੇ ਹੋ ਨਾ, ਹਜੇ ਮੈਂ ਤਾਂ ਗੋਦੀ 'ਚ ਹੀ ਆ ਫਿਰ। ਨਾਲੇ ਜਿਹੜੀ ਇਹ ਐਗਜ਼ਾਮਪਲ ਦਿੱਤੀ ਆ ਨਾ ਤੁਸੀਂ, ਇਹ ਅੱਧਿਆਂ ਨੂੰ ਸਮਝ ਨਹੀਂ ਆਈ ਹੋਣੀ। ਤੁਸੀਂ ਇੱਕ ਅੱਧੀ ਹੋਰ ਦਿਓ, ਫੇਰ ਸਮਝ ਆਊ ਵੀ ਤੁਸੀਂ ਸੱਚੀ ਨਿਆਣੇ ਹੋ ਜਾਂ ਨਹੀਂ।
ਭੈਣ ਦੇ ਯਾਰਾ, ਕੀ ਕਹਿਣ ਡਿਆ?
ਨਾਲੇ ਨਿਆਣਪੁਣੇ 'ਚ ਫੋਕਸ ਨਹੀਂ ਵੱਜਦੇ ਹੁੰਦੇ ਜਿੰਨਾ ਤੈਂ ਦਿੱਤਾ ਹੋਇਆ ਸੀ। ਨਾਲੇ ਨਿਆਣਪੁਣੇ 'ਚ ਤੂੰ ਘੋੜੀ ਬਣਾਉਣੀ ਸਿੱਖ ਗਿਆ। ਨਿਆਣਪੁਣੇ 'ਚ ਤਾਂ ਬੰਦਾ ਗੰਦ ਹੀ ਗੁੱਟਦਾ ਹੁੰਦਾ। ਮੈਨੂੰ ਲੱਗਦਾ ਇਹਨੇ ਵੀਡੀਓ ਚਾਅ ਚਾਅ 'ਚ ਹੀ ਬਣਾ ਲਈ ਵੀ ਇੰਨੀ ਸੋਹਣੀ ਮਿਲਣੀ ਕਿੱਥੇ ਆ, ਜਿਵੇਂ ਅੱਜ ਕੱਲ੍ਹ ਦੇ ਲੰਡੂ ਜਿਹੇ ਮੁੰਡੇ ਕੁੜੀਆਂ ਕਰਦੇ ਨੇ। ਨਾਲੇ ਸਾਲਿਓ ਤੁਸੀਂ ਅੱਧੇ ਪੰਜਾਬ ਦੀਆਂ ਤਾਂ ਨਾਲੀਆਂ ਭਰਵਾਤੀਆਂ ਮਾਲ ਨਾਲ। ਨਾਲੇ ਤੇਰੇ ਵੱਲ ਦੇਖ ਕੇ ਅਸੀਂ ਕੀ ਸਿੱਖੀਏ ਯਾਰ, ਵੀ ਵੀਡੀਓ 'ਚ ਢੂਹੀ ਉੱਪਰ ਕਿਵੇਂ ਕਰਾਈਦੀ ਆ। ਨਾਲੇ ਅੱਜ ਕੱਲ੍ਹ ਤਾਂ ਨਿਆਣਾ ਵੀ 10 ਸਾਲ ਤੋਂ ਪਹਿਲਾਂ ਪਹਿਲਾਂ ਤੱਕ ਦਾ ਹੀ ਹੁੰਦਾ, 10 ਸਾਲ ਤੋਂ ਬਾਅਦ ਤਾਂ ਬਹੁਤ ਕੁਝ ਬਦਲ ਜਾਂਦਾ। ਨਾਲੇ ਲਵ ਮੈਰਿਜ ਹੋਈ ਹੈ ਵੀ ਲਵ ਮੈਰਿਜ ਦਾ ਮਤਲਬ ਸਾਲਿਓ ਸੜਕ ਤੇ ਕੂਦੀ ਕਰ ਲਓ। ਨਾਲੇ ਲਵ ਮੈਰਿਜ ਹੋਈ ਹੈ ਵੀ ਲਵ ਮੈਰਿਜ ਦਾ ਮਤਲਬ ਸਾਲਿਓ ਸੜਕ ਤੇ ਕੂਦੀ ਕਰ ਲਓ।
ਇੱਕ ਮਿੰਟ ਜੀ, ਹਰਾਮਜ਼ਾਦੇ ਤੂੰ।
ਤੇ ਬਾਸੀ ਸਾਹਿਬ, ਤੁਹਾਨੂੰ ਪਤਾ ਹੀ ਆ, ਆਪਾਂ ਤਾਂ ਆਨੰਦ ਲੈਣ ਆਏ ਆ, ਬਾਕੀ ਬਚੋ ਇਹੋ ਜਿਹਿਆਂ ਤੋਂ। ਇਹੋ ਜਿਹਿਆਂ ਤੋਂ ਕੁਝ ਸਿੱਖਣਾ ਨਹੀਂ ਹੈਗਾ ਆਪਾਂ। ਜੇ ਇਹੋ ਜਿਹਿਆਂ ਤੋਂ ਸਿੱਖਣ ਲੱਗ ਗਏ ਨਾ, ਫਿਰ ਤਾਂ ਆਪਾਂ ਵੀ ਨਿਆਣੇ ਬਣ ਜਾਂਗੇ। ਜਿਵੇਂ ਅੱਜ ਕੱਲ੍ਹ ਪੰਜਾਬ 'ਚ ਬਹੁਤ ਵੱਡੇ ਵੱਡੇ ਮਸਲੇ ਉੱਠ ਰਹੇ ਨੇ। ਸਭ ਤੋਂ ਵੱਡਾ ਮਸਲਾ ਤਾਂ ਕਿਸਾਨਾਂ ਦਾ, ਜਿਹੜੇ ਖਨੌਰੀ ਬਾਰਡਰ ਧਰਨਾ ਲਾਈ ਬੈਠੇ ਨੇ। ਤੇ ਨੌਜਵਾਨਾਂ ਨੂੰ ਬੇਨਤੀ ਆ, ਜਿੰਨਾ ਵੀ ਹੋ ਸਕਦਾ ਆਪ ਦਾ ਹਿੱਸਾ ਜ਼ਰੂਰ ਪਾਇਓ। ਬਾਕੀ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਤੇ ਹੁਣ ਆਉਂਦੇ ਆਪਾਂ ਲੰਡੂ ਜਿਹੇ ਮੁੱਦੇ ਵੱਲ। ਪਹਿਲਾਂ ਵੀਡੀਓ ਦੇਖੋ ਸਾਰੀ।
ਉਹ ਜੀ ਜਿਹੜੀ ਤੇ ਆਪਣੀ ਨਜਾਇਜ਼ ਬਦਨਾਮੀ ਕੀਤੀ ਜਾਂਦੀ ਆ।